ਦਿਖਾਉਂਦੇ ਆ, ਦੇਖੋ
ਦੇਖ ਸਕਦੇ ਹੋ ਸਾਰੇ ਦੇਵੀ
ਕਿੰਨੀਆਂ ਸੋਹਣੀਆਂ ਸੋਹਣੀਆਂ ਸੋਹਣਾ ਪਿੰਡ, ਪਿੰਡ ਵੀ ਬਹੁਤ ਸੋਹਣਾ ਆ।
ਬੱਕਰੀਆਂ ਰੱਖੀਆਂ,
ਕਿੰਨਾ ਓਏ ਹੋਏ ਆਮ ਉਹ ਕਹਿੰਦੇ ਇੱਕ ਹਜ਼ਾਰ ਸਾਲ ਪੁਰਾਣਾ ਜਿਹੜਾ ਮੰਦਿਰ ਆ ਉੱਥੇ, ਤੇ ਉੱਥੇ ਇੰਨੀ ਉਚਾਈ ਤੇ ਜਾ ਕੇ ਨਾ ਝਰਨਾ ਵਗਦਾ ਇੱਕ, ਨਜ਼ਾਰਾ ਨਜ਼ਾਰਾ ਹੋਇਆ ਹੋਇਆ।
ਮੰਦਿਰ ਹੂੰ
ਹਾਂਜੀ, ਏਦਾਂ ਕਰ ਦੋ ਏਦਾਂ।
ਸੋ ਸਾਰਿਆਂ ਦੇ ਲਈ ਅਸੀਂ ਮੱਥਾ ਟੇਕਾਂਗੇ ਅੱਜ, ਆਪਣੇ ਲਈ ਵੀ ਟੇਕਾਂਗੇ। ਸੋ ਇੱਧਰ ਸ਼ਿਵਲਿੰਗ ਜੀ
एक हजार साल पुराना शिवलिंग है, एक हजार से भी ज़्यादा साल पुराना शिवलिंग।
ਇੱਕ ਹਜ਼ਾਰ ਸਾਲ ਪ੍ਰਚਲਿਤ ਆ ਵੀ ਹਰਿਦੁਆਰ ਤੋਂ ਗੰਗਾ ਖੁਦ ਆ ਰਹੀ ਹੈ ਚੱਲ ਕੇ। ਸੋ ਭਾਜੀ ਹੁਣੀ ਸਪੈਸ਼ਲ ਲੈ ਕੇ ਆਏ ਕਿਉਂਕਿ ਭਾਜੀ ਹਾਲੀ ਉਹ ਸਰੋਵਰ ਆ ਜੀ, ਦਰਸ਼ਨ ਤੁਸੀਂ ਕਰ ਸਕਦੇ ਹੋ,
ਲਓ ਜੀ।
जो जलधारा आ रही है वो गंगा माता की उसी टाइम से आ रही है, उसका कोई।
ਕਰੋ ਦਰਸ਼ਨ। ਪਾਣੀ ਬਿਲਕੁਲ ਦੇਖ ਸਕਦੇ ਹੋ ਸਰੋਵਰ ਦਾ ਕਿੰਨਾ ਜ਼ਿਆਦਾ ਸਾਫ਼।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।
ਹਾਂਜੀ ਸਾਰਿਆਂ ਨੂੰ
ਸੋ ਹੁਣ ਅਸੀਂ ਆਏ ਹਾਂ ਅੱਜ ਹਿਮਾਚਲ ਪ੍ਰਦੇਸ਼।
ਹਿਮਾਚਲ ਦੇ ਭੂਮੀ ਆਏ ਹਾਂ। ਹਿਮਾਚਲ ਦੇ ਭੂਮੀ ਤੁਹਾਨੂੰ ਪਤਾ ਹੀ ਆ ਵੀ ਰਿਸ਼ੀ ਮੁਨੀ ਜਿੰਨੇ ਵੀ ਦੇਵ ਹੋਏ, ਮਹਾਦੇਵ ਹੋਏ, ਹਿਮਾਚਲ ਦੇ ਹੀ ਹੋਏ ਆ। ਤੇ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਸਪੈਸ਼ਲ ਬਛੇਟੂ ਧਾਮ, ਜਿਹੜਾ ਹਿਮਾਚਲ ਦੇ ਵਿੱਚ ਪੈਂਦਾ, ਬਿਲਕੁਲ ਹੀ ਨੀਅਰੈਸਟ ਆਪਣਾ ਜਿਹੜਾ ਮੰਦਿਰ ਹੈ ਜਸ ਬਾਬਾ ਬਲਕਨਾਥ ਜੀ ਦਾ, ਉਹਦੇ ਬਿਲਕੁਲ ਸਾਹਮਣੇ ਜਿਹੜੀ ਪਹਾੜ ਪੈਂਦਾ ਆ, ਉਹ ਵੀ ਤੁਹਾਨੂੰ ਦਿਖਾਵਾਂਗੇ।
ਹਾਂਜੀ ਹਾਂਜੀ, ਉਹਦੇ
ਉਹਦੇ ਅਸੀਂ ਆਏ ਆ ਬਿਲਕੁਲ ਆਪੋਜ਼ਿਟ ਪਹਾੜ ਦੇ, ਤੇ ਇੱਥੇ ਪੈਂਦਾ ਬਛੇਟੂ ਧਾਮ, ਉੱਥੇ ਲੈ ਕੇ ਚੱਲਾਂਗੇ ਤੇ ਇੱਕ ਦੋ ਜਗ੍ਹਾ ਅਸੀਂ ਹੋਰ ਕਵਰ ਅਪ ਕਰਾਂਗੇ, ਉਹ ਵੀ ਤੁਸੀਂ ਬਲੌਗ ਆਉਣ ਨਾਲ ਦੇਖਿਓ, ਅਗਲੇ ਬਲੌਗਾਂ 'ਚ ਦਿਖਾਵਾਂਗੇ।
ਉਹ ਤੁਹਾਨੂੰ ਅਗਲੀ ਅਗਲੀ ਵੀਡੀਓ 'ਚ ਦੇਖਾਂਗੇ।
ਬਟ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਜਸ, ਨਾਲ ਦੀ ਨਾਲ ਹੀ ਆਪਾਂ ਤੁਰੇ ਜਾਣਾ ਆ।
ਹਾਂਜੀ ਹਾਂਜੀ, ਦੇਖੋ ਪਹਾੜੀਆਂ ਦਾ ਨਜ਼ਾਰਾ ਦੇਖੋ, ਤੁਹਾਨੂੰ ਇੱਥੇ ਆਉਂਦੇ ਸਾਰੇ ਹੀ ਬਹੁਤ ਹੀ ਸੋਹਣਾ ਸੋਹਣਾ ਸਨਸੈਟ,
ਆਉਂਦੇ ਸਾਰੇ ਹੀ ਸਾਨੂੰ ਆ ਸਾਡੇ ਹੁਣ ਏਰੀਏ 'ਚ ਤਾਂ ਦੇਖਣ ਨੂੰ ਚੀਜ਼ ਮਿਲੀ ਮਿਲਦੀ ਨਹੀਂ ਹੁਣ। ਆ ਜਿਹੜੇ ਟੰਡਾ ਟੁੰਡਾ ਤਾਂ ਹੁਣ ਬਹੁਤ ਘੱਟ ਗਿਆ ਪਿੰਡਾਂ ਦੇ ਵਿੱਚ, ਛੱਲੀਆਂ ਜਸ
ਸਲੋਟਾਂ ਵਾਲੇ ਘਰ, ਬਹੁਤ ਸੋਹਣਾ ਸੋਹਣਾ ਇੱਥੇ ਇਲਾਕਾ ਘੁੰਮਣ ਨੂੰ ਬਹੁਤ ਜ਼ਿਆਦਾ ਵਧੀਆ।
ਬਾਕੀ ਮੇਰਾ ਤਾਂ ਬਰੋ ਮਾਈਕ ਚੱਲ ਰਿਹਾ, ਤੇਰਾ ਟੈਸਟਿੰਗ ਤੇਰਾ ਵੀ ਚੱਲ ਰਿਹਾ ਆ।
ਤੇਰਾ ਚੱਲਦਾ ਸੀ? ਮੇਰਾ ਵੀ ਚੱਲਦਾ ਪਿਆ ਕੋਈ।
ਆਹ ਸਲੋਟਾਂ ਵਾਲੇ ਘਰ ਦੇ
ਸਲੋਟਾਂ ਵਾਲੇ ਘਰ ਬੜੇ ਸੋਹਣੇ ਸੋਹਣੇ ਲੱਗਦੇ ਵੇ ਇੱਥੇ।
ਹੈਂ, ਆਹ ਆਹ ਪੁਰਾਣੇ ਕਿੰਨੇ ਪੁਰਾਣੇ ਪੁਰਾਣੇ ਘਰ ਆ ਇੱਥੇ
ਦੇਖੋ ਹੁਣ ਤੁਹਾਨੂੰ ਲੈ ਕੇ ਚੱਲਾਂਗੇ ਅਸੀਂ ਬਸ਼ਰੇਟੂ ਮਹਾਦੇਵ ਧਾਮ।
ਹਿਮਾਚਲ 'ਚ
ਉਹ ਕਹਿੰਦੇ ਇੱਕ ਹਜ਼ਾਰ ਸਾਲ ਪੁਰਾਣਾ ਜਿਹੜਾ ਮੰਦਿਰ ਆ ਉੱਥੇ, ਤੇ ਉੱਥੇ ਇੰਨੀ ਉਚਾਈ ਤੇ ਜਾ ਕੇ ਨਾ ਝਰਨਾ ਵਗਦਾ ਇੱਕ, ਉਹ ਕਦੀ ਵੀ ਬੰਦ ਨਹੀਂ ਹੋਇਆ, ਕਦੀ ਵੀ ਚੱਲਦਾ ਹੀ ਰਹਿੰਦਾ ਉਹ।
ਮੰਦਿਰ। ਹੂੰ ਪਤਾ ਪਾਣੀ ਵੀ ਨਹੀਂ ਪਤਾ ਕਿੱਥੋਂ ਆਉਂਦਾ, ਪਾਣੀ ਵੀ ਨਹੀਂ ਪਤਾ ਕਿੱਥੋਂ।
ਪਾਣੀ ਵੀ ਨਹੀਂ ਪਤਾ ਲੱਗਦਾ ਕਿੱਥੋਂ ਆਉਂਦਾ। ਦਿਖਾਵਾਂਗੇ। ਸੋ ਬਣੇ ਰਹੋ ਵੀਡੀਓ ਦੇ ਵਿੱਚ।
ਪਹਿਲਾਂ ਮੈਂ ਥੋੜਾ
ਪਹਿਲਾਂ ਵੀਡੀਓ ਨੂੰ ਕਰ ਦਿਓ ਲਾਈਕ, ਇਹ ਕਰ ਦਿਓ ਸਬਸਕ੍ਰਾਈਬ, ਜਿਹੜੇ ਨਵੇਂ ਆਏ ਉਹਨਾਂ ਨੂੰ ਕਹਿੰਦੇ ਪਏ ਆ, ਪਤਾ ਹੀ ਆ।
ਸਬਸਕ੍ਰਾਈਬ ਉਹਨਾਂ ਨੂੰ ਕਹਿੰਦੇ ਨੇ, ਬਾਕੀਆਂ ਨੂੰ ਤਾਂ ਪਤਾ ਹੀ ਆ।
ਸੋ ਦੇਖੋ ਕਿੰਨਾ ਸੋਹਣਾ ਪਿੰਡ, ਪਿੰਡ ਵੀ ਬਹੁਤ ਸੋਹਣਾ ਆ ਕਿੰਨਾ ਓਏ ਹੋਏ ਨਜ਼ਾਰਾ ਨਜ਼ਾਰਾ ਹੋਏ ਹੋਏ।
ਆਹ ਦੇਖ ਆਹ ਚੀਜ਼, ਬੱਕਰੀਆਂ ਰੱਖੀਆਂ। ਆਹ ਜਿਹੜਾ ਘਰ ਕਿੰਨੇ ਪੁਰਾਣੇ ਪੱਥਰਾਂ ਦੇ ਬਣੇ
ਆਏ ਹੋਏ ਪੁਰਾਣੇ ਪੱਥਰਾਂ ਦੇ ਘਰ ਬਣੇ ਆ।
ਹੂੰ
ਰਾਹ ਵੀ ਬੜਾ ਸੋਹਣਾ ਜਾਣ ਨੂੰ।
ਸੀਲੀਆਂ।
ਹੂੰ ਕਿੱਦਾਂ ਜੀ ਮਾਤ,
ਹਾਂ, ਕਿੰਨੇ ਸੋਹਣੇ ਸੋਹਣੇ ਘਰ ਆ ਨਾ, ਰਾਹ ਦੇਖ ਲੈ ਕਿੰਨੇ ਪੱਧਰੇ ਜੀ, ਵਧੀਆ ਬਣਾਏ ਆ ਹਨਾ।
ਸ਼ਾਂਤਮਈ ਇਲਾਕਾ ਆ ਯਾਰ, ਵਧੀਆ ਆ। ਇਦਾਂ ਦੀ ਜਗ੍ਹਾ ਚਾਹੀਦੀ ਹੈ, ਸ਼ਾਂਤ ਸ਼ਾਂਤ ਹੋਣ ਏਰੀਆ ਸਾਰਾ ਹੀ, ਹੈਨਾ।
ਹੂੰ ਹੂੰ
ਆਪਣੇ ਤੇ ਉੱਧਰ ਸ਼ੋਰ ਸ਼ਰਾਬਾ, ਬੁਰੇ ਹਾਲ।
ਹੂੰ ਜਿਹੜਾ ਸਾਡੀ ਵੀਡੀਓ ਦੇਖਦਾ ਤਾਂ ਜ਼ਰੂਰ ਆਇਆ ਕਰੋ ਦੇਖਣ, ਬਹੁਤ ਸੋਹਣੇ ਇਲਾਕੇ ਆ। ਅਸੀਂ ਤਾਂ ਚਲੋ ਘੁੰਮਦੇ ਹੀ ਰਹਿੰਦੇ ਆ, ਤੁਸੀਂ ਵੀ ਘੁੰਮੋ, ਤੁਸੀਂ ਵੀ ਘੁੰਮੋ।
ਹੂੰ ਖੇਤੀਬਾੜੀ ਕਰਨ ਨੂੰ ਸਾਹਮਣੇ ਦੇਖ ਲਓ, ਆਹ ਛੋਟਾ ਜਿਹਾ ਟਰੈਕਟਰ
ਖੇਤੀਬਾੜੀ ਕਰਨ ਦੇਖੋ, ਛੋਟਾ ਜਿਹਾ ਟਰੈਕਟਰ ਰੱਖਿਆ, ਕਿਉਂਕਿ ਵੱਡੇ ਟਰੈਕਟਰ ਤਾਂ ਇੱਥੇ ਆਉਣਾ ਹੀ ਨਹੀਂ।
ਚੱਲਦੇ ਨਹੀਂ ਪਹਾੜਾਂ ਦੇ ਵਿੱਚ, ਆਹ ਛੋਟਾ ਜਿਹਾ ਟਰੈਕਟਰ ਚੱਲਦਾ ਆ।
ਹਾਂ ਹੂੰ ਸੋ ਕਿੱਦਾਂ ਦਾ ਲਗਾ ਕੇ ਫੇ
ਹੂੰ ਔਸਮ, ਕਿਉਂਕਿ ਰਸਤੇ ਦੇ ਵਿੱਚ ਮੈਂ ਬਿਲਕੁਲ ਐਡਵੈਂਚਰ ਨੂੰ ਦੇਖਦਾ ਆਇਆ ਆ, ਬਹੁਤ ਮੈਂ ਐਡਵੈਂਚਰ ਨੂੰ ਮਾਣਿਆ ਰਸਤੇ ਦੇ ਵਿੱਚ।
ਐਡਵੈਂਚਰ ਤਾਂ ਸਾਨੂੰ ਪਤਾ ਕਿੱਦਾਂ ਦਾ ਮਾਣਿਆ ਤੂੰ, ਅੱਖਾਂ ਤੇਰੀਆਂ ਖੁੱਲੀਆਂ ਨਹੀਂ, ਰਾਹ ਦਾ ਤੈਨੂੰ ਪਤਾ ਨਹੀਂ ਹੋਣਾ ਕਿੱਧਰ ਹੀ ਕਿੱਧਰ ਹੀ ਆਏ ਆ।
ਸੋ ਗਾਇਸ, ਇਹ ਸਾਡੇ ਤੁਹਾਨੂੰ ਨਹੀਂ ਪਤਾ, ਇਹਨਾਂ ਨੂੰ ਨਹੀਂ ਪਤਾ ਹੈਗਾ, ਮੈਂ ਅੰਦਰ ਦੀਆਂ ਅੱਖਾਂ ਬੰਦ ਕਰਕੇ ਦੇਖਿਆ, ਸਾਰਾ ਐਡਵੈਂਚਰ ਨੂੰ ਫੀਲ ਕਰਦਾ ਆਇਆ।
ਅੰਦਰ ਹੀ ਤਾਂ ਸਾਰੇ ਸਾਰੇ ਦੇਖਦੇ ਅੰਦਰਲੀਆਂ ਨਾ, ਬਾਹਰਲੀਆਂ ਦਾ ਵੀ ਦੇਖਣਾ ਚਾਹੀਦਾ।
ਓਹੋ, ਪਰ ਲੈਂਡ ਸਲਾਈਡਿੰਗ ਬਹੁਤ ਜ਼ਿਆਦਾ ਹੋਈ ਹੈ, ਇੰਨੀ ਦੇਖੀ ਮੈਂ ਅੱਖਾਂ ਹੀ ਬੰਦ ਕਰ ਲਈਆਂ। ਮੈਂ ਕਿਹਾ ਹੁਣ ਬਾਬਾ ਬਜਾਵੇ ਤਾਂ ਛੇਤੀ ਪਜਾ ਦੇਵੇ ਸਾਨੂੰ ਉੱਥੇ। ਕੰਮ
ਲੱਗਦਾ ਮੰਦਰ ਤੇ ਅਸੀਂ
ਐਂਟਰ ਕਰਨ ਲੱਗੇ ਆ, ਦੇਖ ਲਓ ਮੰਦਿਰ ਕੇ ਲਈ ਰਾਸਤਾ ਉੱਥੇ ਲਿਖਿਆ ਉੱਪਰ ਜਾਣ ਨੂੰ, ਇਸ ਤੋਂ ਸਿੱਧਾ ਹੀ ਉੱਪਰ ਜਾਵਾਂਗੇ। ਰਸਤਾ ਵੀ ਬੜਾ ਸਾਫ਼ ਸੁਥਰਾ ਆ,
ਤੇ ਜਲ ਕੁੰਡ ਬਣਾਇਆ ਪਿਆ ਹੈ ਤਾਂ ਪਿਆ ਦੇਖੋ। ਹੌਲੀ ਹੌਲੀ ਅਸੀਂ ਹੁਣ ਮੰਦਰ ਵੱਲ ਨੂੰ ਵੱਧਦੇ ਹਾਂ। ਜਿੱਦਾਂ ਜਿੱਦਾਂ ਅਸੀਂ ਮੰਦਰ ਨੂੰ ਵੱਧਦੇ ਜਾ ਰਹੇ ਹਾਂ, ਉੱਦਾਂ ਉੱਦਾਂ ਗਲੀਆਂ ਵੀ ਛੋਟੀਆਂ ਹੁੰਦੀਆਂ ਜਾ ਰਹੀਆਂ। ਪਰ ਹੈਗਾ ਸੋਹਣਾ ਇਲਾਕਾ, ਸਾਫ ਸੁਥਰਾ ਇਲਾਕਾ।
ਰਸਤਾ ਸੋਹਣਾ ਸਾਫ਼ ਸੁਥਰਾ। ਇੱਕ ਹੀ ਚੀਜ਼ ਇਹ ਬਹੁਤ ਤੇ ਗੰਦਗੀ ਹੈ ਨਹੀਂ ਬਿਲਕੁਲ ਮਾੜੀ ਵੀ।
ਹੂੰ ਵਧੀਆ, ਸਾਰੇ ਆਓ ਇੱਥੇ ਦੇਖੋ, ਆ ਕੇ ਦਰਸ਼ਨ ਕਰੋ। ਅੱਜ ਅਸੀਂ ਵੀ ਪਹੁੰਚੇ ਹਾਂ। ਗਏ ਭਾਜੀ ਹੁਣੀ ਪਹਿਲਾਂ ਬੂਟ ਬਾਟ ਉਤਾਰ ਕੇ ਫੇਰ
ਇੱਥੇ ਬੂਟ ਉਤਾਰਾਂਗੇ ਤੇ ਪ੍ਰਸ਼ਾਦ ਲਵਾਂਗੇ,
ਹਾਂ ਬੂਟ ਉਤਾਰ ਲਈਏ, ਫੇਰ ਚੱਲਦੇ ਆ ਅੱਗੇ, ਫੇਰ ਤੁਹਾਨੂੰ ਵੀ ਦਿਖਾਉਂਦੇ ਆ। ਬੂਟ ਲੱਗੇ ਆ ਲਾਣ
ਉਸ ਤੋਂ ਬਾਅਦ ਪ੍ਰਸ਼ਾਦ ਲੈ ਕੇ ਤੇ ਮੱਥਾ ਟੇਕਣਾ ਸੀ, ਤੇ ਉਸ ਤੋਂ ਬਾਅਦ ਫਿਰ ਦੇਖਦੇ ਆ ਫਿਰ ਕਿਹੜਾ ਪ੍ਰੋਗਰਾਮ ਕਰਨਾ ਆ।
ਆ ਸਾਡੇ ਸੰਮੀ ਭਾਜੀ, ਆ ਸਾਡੇ ਪ੍ਰਿੰਸੀਪਲ ਸਰ
ਤੁਹਾਨੂੰ ਪਤਾ ਸ਼ੰਭੂ ਭਾਈ ਸਾਡੇ ਨਾਲ ਆਏ ਹੁਣ ਤਾਂ ਪ੍ਰੋਗਰਾਮ ਬਣਦਾ ਹੀ ਬਣਦਾ ਆ ਖਾਣ ਪੀਣ ਦਾ, ਮਤਲਬ ਠੰਡਾ ਠੰਡਾ ਪੀਵਾਂਗੇ ਥੱਲੇ ਜਾ ਕੇ।
ਮੰਨਦਾ ਆ।
ਉਹ ਬਾਤੇ ਹੋ ਗਈ ਕਿੱਲ।
ਲਓ ਜੀ, ਬੂਟ ਲਾਤੇ ਅਸੀਂ, ਬੂਟ ਲਾ ਕੇ ਹੁਣ ਜਾਵਾਂਗੇ ਅੱਗੇ।
ਆਜੋ।
ਪ੍ਰਸ਼ਾਦ ਲੈ ਲਈਏ ਪਹਿਲਾਂ ਤੁਹਾਡੇ ਕੋਲ ਨੂੰ। ਛੋਟੇ ਛੋਟੇ ਬੱਚੇ, ਹੈਲੋ ਕਰ ਦੋ, ਹੈਲੋ।
ਹਾਂਜੀ, ਏਦਾਂ ਕਰ ਦੋ, ਏਦਾਂ ਏਦਾਂ ਕਰ ਦੋ। ਚਲੋ ਕੁੜੀ ਕਹਿੰਦੀ ਮੈਂ ਨਹੀਂ ਕਰਨੀ, ਤੁਹਾਡਾ ਫੋਨ ਨਹੀਂ ਖਰਾ ਹੈਗਾ, ਮੇਰਾ ਦਿਲ ਨਹੀਂ ਕਰਦਾ ਤੁਹਾਡੇ ਫੋਨ ਵਿੱਚ ਏਦਾਂ ਕਰਨ ਨੂੰ।
ਸੋ ਆ ਗਏ ਆ ਜੀ ਆਪਾਂ ਹੁਣ।
ਲਓ ਜੀ, ਹਾਂ ਜੀ, ਪਹਿਲੇ ਦੀਵਾਰ ਤੇ ਪੌੜੀਆਂ ਬਣੀਆਂ ਪਈਆਂ ਤੇ ਲਿਖਿਆ ਵੀ ਪਿਆ ਕੁਛ।
ਇਹ ਤਾਂ ਉਹ ਜਿਹੜਾ ਨੇ ਪੌੜੀਆਂ ਤੋਂ ਵੀ ਜਾਂਦੇ ਆਪਾਂ ਸਿੱਧਾ ਗੱਡੀ
ਤੇ ਉਧਰ ਉੱਪਰੋਂ ਵੀ ਆਂਦਾ ਰਸਤਾ, ਹੁਣ ਅਸੀਂ ਥੱਲੇ ਹੋਏ ਆ ਇੱਧਰੋਂ ਵਿੱਚ ਦੀ ਗਲੀ ਦੇ। ਉਹ ਚੱਲਦੇ ਆ ਅੰਦਰ ਲੈ ਕੇ ਤੁਹਾਨੂੰ।
ਮੰਦਿਰ ਲੈ ਕੇ ਚੱਲਦੇ ਆ। ਇੱਥੇ ਵੀ ਸੀਗੇ ਬੂਟ ਵਗੈਰਾ ਖੋਲਣ ਨੂੰ, ਬਟ ਆਪਾਂ ਇੱਥੇ ਨਹੀਂ ਖੋਲੇ, ਉੱਧਰ ਹੀ ਉਤਾਰ ਲਿਆ। ਸੋ ਪਹਿਲੀ ਪੌੜੀ ਤੋਂ ਤੁਹਾਨੂੰ ਪਤਾ ਮੱਥਾ ਟੇਕ ਕੇ ਤਾਂ ਐਂਟਰੀ ਪੁਆਇੰਟ ਤੇ ਆ ਗਏ ਆ। ਤੇ ਆ ਜਾਓ। ਜੈ ਸ਼ਿਵ ਸ਼ੰਕਰ। ਜਿੰਨੇ ਵੀ ਵੀਡੀਓ ਦੇਖਦੇ ਆ ਸਾਰਿਆਂ ਦਾ ਭਲਾ ਹੋਵੇ, ਸਾਰੇ ਚੜ੍ਹਦੀ ਕਲਾ 'ਚ ਰਹਿਣ। ਸੋ ਸਾਰਿਆਂ ਦੇ ਲਈ ਅਸੀਂ ਮੱਥਾ ਟੇਕਾਂਗੇ ਅੱਜ, ਆਪਣੇ ਲਈ ਵੀ ਟੇਕਾਂਗੇ। ਸੋ ਇੱਧਰ ਸ਼ਿਵਲਿੰਗ ਜੀ, ਇੱਕ ਹਜ਼ਾਰ ਸਾਲ ਪੁਰਾਣਾ ਮੰਦਿਰ ਹੈ, ਇੱਕ ਹਜ਼ਾਰ ਸਾਲ ਪੁਰਾਣਾ ਮੰਦਿਰ ਦੇਖ ਸਕਦੇ ਹੋ, ਸ਼ਿਵ ਮੰਦਿਰ ਵਿਸ਼ੇ ਸ਼ਰੇਟੂ ਬਛੇਟੂ ਧਾਮ।
ਲਓ ਜੀ, ਪਛਰੇਟੂ ਧਾਮ
ਕਿਉਂਕਿ ਥੋੜਾ ਜਿਹਾ ਮੇਰਾ ਹਿੰਦੀ ਦਾ ਟੱਚ ਥੋੜਾ ਜਿਹਾ ਹਾਈ ਵੀ ਹੈ ਜ਼ਿਆਦਾ, ਮਤਲਬ ਕਿ ਕਹਿੰਦੇ ਹੋ ਪ੍ਰੋਪਰ ਹਾਂ ਇੰਨਾ ਨਹੀਂ ਮੈਂ ਬੋਲਦਾ।
ਹਾਈ ਲੈਵਲ ਦਾ।
ਤੇ ਬਜਰੰਗ ਬਲੀ ਜੀ ਦਾ ਵੀ ਆ, ਭੈਰੋ ਜੀ ਦਾ ਵੀ ਨਾਲ ਹੀ ਮੰਦਿਰ ਆ। ਤੇ ਭੈਰੋਂ ਜੀ ਦਾ, ਬਜਰੰਗ ਬਲੀ ਜੀ ਦਾ, ਹੋਰ ਵੀ ਛੋਟੇ ਛੋਟੇ ਮੰਦਿਰ ਬਹੁਤ ਜ਼ਿਆਦਾ ਬਣੇ ਪਏ ਆ ਦੇਵੀ ਦੇਵਤਿਆਂ ਦੇ। ਤੇ ਨੰਦੀ ਜੀ ਮਹਾਰਾਜ ਬਣਾਏ ਗਏ ਨੇ ਇੱਥੇ, ਤੁਹਾਨੂੰ ਪਤਾ ਹੀ ਆ
ਇੱਥੇ ਦੀ ਇੱਕ ਬਹੁਤ ਵੱਡੀ ਗੱਲ ਆ, ਤੁਹਾਨੂੰ ਦੱਸਿਆ ਸਰ ਉਹਨਾਂ ਨੇ ਕਿ ਇਹਨਾਂ ਦੇ ਜਿਹੜੇ ਕੰਨ ਵਿੱਚ ਜਿਹੜੀ ਮਰਜ਼ੀ ਗੱਲ ਬੋਲ ਲਓ, ਸੌ ਪਰਸੈਂਟ ਸੌ ਪਰਸੈਂਟ ਸੱਚ ਹੁੰਦੀ ਆ, ਸੱਚ ਹੈ।
ਕਿ ਉਹ ਸੱਚ ਹੁੰਦੀ ਆ। ਇਹ ਗੱਲ ਇਹ ਗੱਲ ਬਿਲਕੁਲ ਸੱਚ ਵੀ ਹੈ ਜੱਸ, ਇਹ ਦੋ ਚਾਰ ਬੰਦਿਆਂ ਦੇ ਨਾਲ ਸਾਡੇ ਨਾਲ ਹੋਈ ਵੀ ਆ।
ਹੂੰ ਇਹ
ਤੇ ਥੱਲੇ ਉਹਨਾਂ ਦੇ ਚਰਨਾਂ ਦੇ ਵਿੱਚ ਦੇਖ ਲਓ ਸ਼ੇਸ਼ਨਾਗ ਜੀ ਵਿਰਾਜਮਾਨ ਹੋਏ ਨੇ।
ਸ਼ੇਸ਼ਨਾਗ ਜੀ,
ਇੱਧਰ ਧੂਣਾ ਚੱਲਦਾ ਹਜੇ ਵੀ,
ਮੈਂ ਵੀ ਇਹਨਾਂ ਦੇ ਕੰਨਾਂ 'ਚ ਕੰਨ 'ਚ ਇੱਕ ਗੱਲ ਕੀਤੀ ਜਾਣੀ ਹੈ।
ਉਹ ਤਾਂ ਮੈਨੂੰ ਪਤਾ ਤੂੰ ਕੀ ਬੋਲਣੀ ਆ। ਇੱਧਰ ਧੂਣਾ ਵੀ ਚੱਲਦਾ ਪਿਆ ਮਹਾਰਾਜ ਜੀ ਦਾ, ਦੇਖੋ ਸਾਰਾ ਸਾਲ ਚੱਲਦਾ ਹੈ।
ਹਾਂਜੀ, ਬਹੁਤ ਸੋਹਣਾ ਮੰਦਿਰ ਬਣਾਇਆ, ਮੰਦਿਰ ਮੂਰਤੀਆਂ ਬੜੀਆਂ ਸੋਹਣੀਆਂ ਬਣਾਈਆਂ ਪਈਆਂ।
ਮਸ਼ੇਟੂ ਧਾਮ ਇਹ ਆ ਜੀ। ਹਮ ਸਾਰਾ ਤੁਹਾਨੂੰ ਐਕਸਪਲੋਰ ਅੱਜ ਕਰਾਵਾਂਗੇ।
ਹਾਂਜੀ, ਆਹ ਦੇਖੋ, ਤੁਹਾਨੂੰ ਦਿਖਾਉਂਦੇ ਹਾਂ, ਆਹ ਦੇਖੋ
ਅੱਜ ਬੜੀ ਦੂਰ ਤੁਹਾਨੂੰ ਅੱਜ ਲੈ ਕੇ ਆਏ ਆ ਦਿਖਾਉਣ ਦੇ ਲਈ। ਦੇਖ ਸਕਦੇ ਹੋ ਸਾਰੇ ਦੇਵੀ ਦੇਵਤਿਆਂ ਦੀਆਂ ਮੂਰਤਾਂ ਇਹ ਬਣੀਆਂ ਪਈਆਂ ਜੀ, ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀਆਂ ਪਿਆਰੀਆਂ।
ਕਿੰਨੀਆਂ ਸੋਹਣੀਆਂ ਸੋਹਣੀਆਂ ਮੂਰਤੀਆਂ ਬਣਾਈਆਂ। ਤੇ ਹਾਂਜੀ,
ਯਾਸਣੀ ਸ਼ੋਟ ਵੀ ਬੜੇ ਪਿਆਰੇ ਪਿਆਰੇ ਲੈ ਰਹੇ ਆ। ਕੈਮਰਾਮੈਨ ਮੈਨੂੰ ਲੱਗਦਾ ਪੂਰਾ
ਤੁਸੀਂ ਵੀ ਆਪਣੀਆਂ ਪਿਆਰੀਆਂ ਪਿਆਰੀਆਂ ਅੱਖਾਂ ਨਾਲ ਦੇਖੋ ਤੇ ਵੀਡੀਓ ਨੂੰ ਕਰ ਦਿਓ ਲਾਈਕ।
ਦੇਖੋ, ਲਾਈਕ ਕਰ ਦਿਓ। ਇੱਧਰਲੀ ਸਾਈਡ ਵੀ ਦਿਖਾ ਦਿੰਦੇ ਆ ਤੁਹਾਨੂੰ, ਇੱਧਰਲੀ ਸਾਈਡ ਵੀ ਬਣੇ ਪਏ ਆ ਭੈਰੋ ਜੀ, ਬਜਰੰਗਬਲੀ ਜੀ।
ਬਜਰੰਗ ਬਲੀ ਜੀ
ਤੇ ਇੱਧਰ ਇੱਧਰ ਵੀ ਦੇਖ ਸਕਦੇ ਹੋ। ਇਹਨਾਂ ਦੇ ਵਿੱਚ ਜੇ ਤਾਂ ਮੈਨੂੰ ਤਾਂ ਅੱਧੇ ਤੇ ਤਾਂ ਬਿਲਕੁਲ ਨਾਂ ਨਹੀਂ ਪਤਾ ਜੀ, ਥੋੜਾ ਐਵੇਂ ਨੂੰ ਆਪਾਂ ਕਹਿ ਦਈਏ। ਜਿਹੜੀ ਚੀਜ਼ ਸਾਨੂੰ ਨਹੀਂ ਨੌਲੇਜ, ਪ੍ਰੋਪਰ ਤੁਸੀਂ ਕਮੈਂਟ 'ਚ ਦੱਸ ਦਿਓ ਵੀ ਕਿਹੜੀ ਕਿਹੜੀ ਮੂਰਤੀ ਕਿਹੜੀ ਕਿਹੜੀ ਮਹਾਰਾਜ ਦੀ ਸੀਗੀ ਨਾ, ਕਿਹੜੇ ਕਿਹੜੇ ਬਾਬਾ ਜੀ ਦੀ ਸੀਗੀ।
ਹੈਗੀ ਆ। ਹੂੰ
ਧੂਣਾ ਚੱਲਦਾ ਹੀ ਹੈ ਇੱਥੇ ਲਗਾਤਾਰ।
ਹੂੰ ਹੁਣ ਅੰਦਰ
ਬਾਕੀ ਜੱਸ ਹੁਣੀ ਅੱਜ ਮੈਨੂੰ ਐਕਟਿਵ ਕਰਤਾ, ਮੈਂ ਥੋੜਾ ਠੰਡਾ ਪੈ ਗਿਆ ਸੀਗਾ।
ਹੁਣ ਅੰਦਰ ਚੱਲਦੇ ਆ, ਮੱਥਾ ਟੇਕ ਕੇ।
ਅੰਦਰ ਚੱਲਦੇ ਆ, ਮੱਥਾ ਟੇਕਦੇ ਆ।
ਅੰਦਰ ਆ ਗਏ।
एक हजार साल पुराना शिवलिंग है, एक हजार से भी ज़्यादा साल पुराना शिवलिंग।
ਇੱਕ ਹਜ਼ਾਰ ਸਾਲ,
महादेव साक्षात रूप में बछेटू महादेव के रूप में विराजमान है। सदा ही कृपा करते हैं। जय शिव शंकर, जय भोले।
ਇੱਕ ਹਜ਼ਾਰ ਸਾਲ ਤੋਂ ਵੀ ਵੱਧ ਪੁਰਾਣਾ ਸ਼ਿਵਲਿੰਗ ਇੱਥੇ ਸਥਾਪਿਤ ਕੀਤਾ ਗਿਆ ਹੈ। ਉਹ ਦਰਸ਼ਨ ਕਰੋ ਜੀ।
ਇੱਕ ਹਜ਼ਾਰ ਸਾਲ ਪੁਰਾਣਾ। ਸੋ ਮੱਥਾ ਟੇਕ ਲਿਆ, ਇਸ ਤੋਂ ਬਾਅਦ ਮੈਂ ਸਾਰੀ ਡਿਟੇਲ ਚ ਦੱਸਦੇ ਹਾਂ।
ਇਹ ਅਸੀਂ ਕਰਦੇ ਹਾਂ ਗੱਲ ਪੰਡਤ ਜੀ ਨਾਲ ਜੀ। ਦੇਖੋ ਜੀ।
ਸੋ ਭਾਜੀ ਹੁਣੀ ਸਪੈਸ਼ਲ ਲੈ ਕੇ ਆਏ, ਕਿਉਂਕਿ ਭਾਜੀ ਹੁਣਾਂ ਨੇ ਅੱਜ ਕੁਛ ਦਿਲ ਸੀਗਾ ਭਾਜੀ ਹੁਣਾਂ ਦਾ, ਅਸੀਂ ਤੁਰੇ ਤਾਂ ਕਿਤੇ ਹੋਰ ਸੀ, ਬਟ ਭਾਜੀ ਹੁਣਾਂ ਨੇ ਪਹਿਲਾਂ ਵੀ ਆਏ, ਉਹ ਸਾਨੂੰ ਦਿਖਾਉਣ ਲਈ ਲਿਆਏ ਸਪੈਸ਼ਲ।
ਹਾਂਜੀ, ਭਾਜੀ ਨੇ ਸਪੈਸ਼ਲ ਆਏ। ਬਹੁਤ ਸੋਹਣਾ ਮੰਦਿਰ, ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਉਂਦੇ ਹਾਂ ਮੰਦਿਰ ਦੀ ਅੰਦਰ। ਦੇਖੋ ਜੀ, ਲਓ ਜੀ, ਲਓ ਵਧੀਆ ਬਣਾਉਂਦਾ ਜੀ।
ओम नमः शिवाय, ओम नमः शिवाय, ओम नमः शिवाय, ओम नमः शिवाय, ओम नमः शिवाय।
ਸ਼ਿਵਾਏ ਨਮः ਸ਼ਿਵਾਏ।
जय शिव शंकर, जय भोले भंडारी।
ਹਾਂ,
ਮੇਰੇ ਵੀ ਲਾ ਦੇ। ਸੋ ਜਿਹੜੇ ਵੀਡੀਓ ਦੇਖ ਰਹੇ ਆ, ਜਰੂਰ ਪਹੁੰਚੋ ਹਿਮਾਚਲ ਦੇ ਵਿੱਚ ਇਸ ਮੰਦਿਰ, ਇੱਕ ਹਜ਼ਾਰ ਸਾਲ ਪੁਰਾਣਾ ਸ਼ਿਵਲਿੰਗ। ਸੋ ਪ੍ਰਸ਼ਾਦ ਲੈ ਲਓ ਜਾਂ
ਪ੍ਰਸ਼ਾਦ ਲੈ ਲਈ ਪਹਿਲਾਂ।
ਫੋਟੋ ਕਲਿੱਕ ਕਰ ਲਓ। ਓਏ ਧੰਨਵਾਦ।
ਪ੍ਰਸ਼ਾਦ ਲੈ ਲਿਆ। ਸਾਰਿਆਂ ਨੂੰ ਸਾਰਿਆਂ ਨੂੰ ਸੰਗਤ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਤੇ ਜੈ ਸ਼ਿਵ ਸ਼ੰਕਰ। ਸੋ ਜਿਸ ਮੰਦਿਰ ਅਸੀਂ ਅੱਜ ਆਏ ਹਾਂ, ਉੱਥੇ ਦੇ ਪੁਜਾਰੀ ਜੀ ਨਾਲ ਗੱਲਬਾਤ ਕਰਾਂਗੇ ਤੇ ਕਿੰਨੇ ਸਾਲ ਪੁਰਾਣਾ ਇਹ ਮੰਦਿਰ ਆ, ਇਸ ਇਤਿਹਾਸ ਬਾਰੇ ਜਾਣਾਂਗੇ ਕਿ ਕਿੰਨੇ ਸਾਲ ਪੁਰਾਣਾ ਇਹ ਸ਼ਿਵਲਿੰਗ ਆ ਇੱਥੇ। ਸੋ ਸਾਰੀ ਗੱਲਬਾਤ ਕਰਦੇ ਹਾਂ ਜੀ ਇੱਥੇ ਦੇ ਪੰਡਿਤ ਜੀ ਨਾਲ। ਸੋ ਜੈ ਸ਼ਿਵ ਸ਼ੰਕਰ ਜੀ।
बोल शंकर भगवान की देखो जी, आज से ग्यारह सौ साल पहले की बात है।
ਕੀ ਜੈ।
एक महात्मा शेषानंद जी ने चार धाम की यात्रा की शुरू, जैसे आप यात्रा पर चले हुए हैं।
ਜੀ ਜੀ
उस टाइम में कम लोग होते थे और बियाबान जंगल होते थे। तो अभी डैम बन गया, पहले नाला ही होता था जी। तो महात्मा जी इस रास्ते से जा रहे थे, यहाँ एक बोड़ का वृक्ष होता था, अभी टूट गया, नए सिरे से उससे तैयार हो गया, बट वृक्ष कहते हैं उसे। तो शाम का वेला था, एक पास में बूढ़ी माता रहती थी। उसका काम था कि उसने दो गायें रखी हुई थी, उनको चराने के लिए नीचे नाले के पास ले जाती थी और अपने लिए भी वहीं से जल लाती थी। जब शाम को थकी हारी बूढ़ी माता यहाँ पहुंची तो महात्मा जी विश्राम करने के लिए बैठ गए। तो महात्मा जी बूढ़ी माता को कहने लगे कि माता जी मेरे को थोड़ा सा जल पिला दो। तो महात्मा को इतने जोर की प्यास लगी कि उसने सारा ही मटकू पी लिया। बूढ़ी माता कहने लगी, देखो महात्मा जी, आपने तो मेरा सारा ही जल पी लिया, अब मैं रात को खाना बनाना तो जल से बगैर तो खाना नहीं बनेगा। तो महात्मा जी कहने लगे, देखो इस बूढ़ी माता को पूरा दिन काम करके भूखी प्यासी सोना पड़ेगा, अगर मेरी भक्ति में शक्ति हो तो आगे नहीं जाऊंगा। उस टाइम में सत होते थे महात्माओं की, उन्होंने तपस्या की होती थी।
ਹਾਂਜੀ ਹਾਂਜੀ
तो महात्मा जी कहने लगे, देखो अब मेरे को इस बूढ़ी माता को का पूरा दिन काम करके भूखी प्यासी सोना पड़ेगा, अगर मेरी भक्ति में शक्ति हो तो यहीं बैठ के मैं गंगा माता की तपस्या करूंगा, आगे नहीं जाऊंगा। तो महात्मा जी इस बोर्ड के नीचे तपस्या करने के लिए बैठ गए। जब उनको तपस्या करते कई दिन हो गए तो गंगा माता ने उनको साक्षात दर्शन दिए कि महात्मा जी मैं आपकी भक्ति से प्रसन्न हूँ, मांगो क्या मांगना चाहते हो। तो महात्मा ने बोला कि मेरे को कुछ नहीं चाहिए, आप सिर्फ गंगा के रूप में प्रकट होनी चाहिए। जो जलधारा आ रही है वो गंगा माता की उसी टाइम से आ रही है, उसका कोई पता नहीं।
ਜੀ ਜੀ
उसके बाद महात्मा जी और बुजुर्ग हो गए थे, तो उन्होंने बोला कि मैं भगवान के दर्शनों के लिए चला था, अगर मेरे भाग्य में भगवान भोलेनाथ के दर्शन तो यहीं बैठ के मैं दर्शन करूंगा, आगे नहीं जाऊंगा। तो भगवान ने उनको, उनको साक्षात दर्शन दिए, तो उसी टाइम से पिंडी के रूप में हुआ है।
पिंडी के रूप में। हाँ जी।
ग्यारह सौ साल पुराना मंदिर है। इस भवन का निर्माण राजा वीरचंद ने करवाया था। इसमें कोई सरिया सीमेंट नहीं, पत्थरों की छत है, पत्थरों के दरवाजे है। उसके बाद जब भवन का निर्माण कराया तो उसके बाद जब महात्मा जी पूरे हो गए तो उन्होंने बोला कि अगर मैं पूरा हो गया तो मेरे को कहीं जलाना कहीं दफनाना, मेरी समाधि गंगा माता के सामने लाना।
जी जी।
ये है मैं जी। बोल शंकर भगवान की।
ठीक है, भगवान की जय।
यहाँ से संगत बहुत बहुत दूर से आती है, सभी की मनोकामना पूर्ण होती है।
हाँ जी
इसमें आपको नंदी जी खड़े मिलेंगे, अगर उसके कान में कोई मनोकामना बोलनी होती है तो पूरी हो जाती है।
हाँ जी।
एक बात और है, जो मत्स्य जानते हैं आप, किसी को मस्से होते हैं तो यहाँ अरदास करके जाते हैं नंदी के पास, एक महीने बाद साफ हो जाते हैं।
जी जी।
ये है मैं जी।
ਠੀਕ ਹੈ ਜੀ।
बोल शंकर भगवान की जय।
ਕਰ ਭਗਵਾਨ ਕੀ। ਸੋ ਧੰਨਵਾਦ ਪੁਜਾਰੀ ਜੀ, ਤੁਸੀਂ ਸਾਨੂੰ ਜਾਣਕਾਰੀ ਦਿੱਤੀ।
जय बाबे राम राम।
ਤੇ ਪਿਛਲੇ ਪਾਸੇ ਤੁਹਾਨੂੰ ਲੈ ਕੇ ਚੱਲਦੇ ਆਂ।
ਦਿਖਾ ਦਿੰਦੇ ਆ ਸਾਰੀਆਂ ਪਰਿਕਰਮਾ ਬਣੀਆਂ ਪਈਆਂ ਉਹਨਾਂ ਸਮੇਂ ਦੀਆਂ, ਜੋ ਰਾਜੇ ਮਹਾਰਾਜਿਆਂ ਨੇ ਬਣਵਾਈਆਂ ਸੀਗੀਆਂ। ਕੋਈ ਵੀ ਇਹਦੇ ਵਿੱਚ ਛੇੜਛਾੜ ਨਹੀਂ ਕੀਤੀ ਜਾਂ ਕੋਈ ਵੀ ਆਪਣੇ ਕੋਲ ਇਸ ਚੀਜ਼ ਐਡ ਔਨ ਨਹੀਂ ਕੋਈ ਚੀਜ਼ ਕੀਤੀ ਆ। ਸਾਰੀਆਂ ਚੀਜ਼ਾਂ ਜੋ ਬਣੀਆਂ ਆ ਜੀ ਉਹ ਉਹਨਾਂ ਸਮਿਆਂ ਦੀਆਂ ਹੀ ਆ ਤੇ ਇਹ ਪਤਾ ਨਹੀਂ ਵੀ ਕਿਸ ਚੀਜ਼ ਨੂੰ ਦਰਸਾ ਰਹੀਆਂ ਆ, ਬਟ ਇੰਨਾ ਆ ਵੀ ਬਣੀਆਂ ਪਈਆਂ ਆ। ਸਾਰਾ ਤੁਸੀਂ ਦੇਖ ਸਕਦੇ ਹੋ, ਸਾਰੀਆਂ ਮੂਰਤਾਂ ਨਾਲ ਬਣਿਆ ਪਿਆ ਆ। ਤੇ ਜਿੰਨੇ ਵੀ ਦੇਖ ਲਓ ਇੱਧਰਲੇ ਪੂਰੇ ਮੰਦਿਰ ਮੂਰਤੀਆਂ ਦੇ ਨਾਲ ਇਹ ਬਣਿਆ ਪਿਆ। ਵੀ ਸਾਨੂੰ ਇਸ ਚੀਜ਼ ਦੇ ਬਾਰੇ ਇਤਿਹਾਸ ਦਾ, ਇਹਦੇ ਬਾਰੇ ਮੰਦਿਰ ਦਾ ਇਤਿਹਾਸ ਤਾਂ ਤੁਹਾਨੂੰ ਜਾਣੂ ਕਰਵਾਤਾ, ਪਰ ਇਹਨਾਂ ਮੂਰਤੀਆਂ ਦਾ ਕੀ ਇਤਿਹਾਸ ਆ ਉਹ ਅਸੀਂ ਨਹੀਂ ਪੁੱਛ ਪਾਏ ਉਸ ਵੇਲੇ। ਤੇ ਸਾਨੂੰ ਉਸ ਵੇਲੇ ਮੰਦਿਰ
ਉਹਦਾ ਤੁਹਾਨੂੰ ਦਿਖਾ ਦਿੰਨੇ ਆ।
ਦੇਖ ਸਕਦੇ ਹੋ, ਸਾਰਾ ਮੰਦਿਰ ਅੰਦਰ ਮੂਰਤਾਂ ਨਾਲ ਹੀ ਭਰਿਆ। ਆਜੋ ਅੰਦਰ ਵੀ ਲੈ ਕੇ ਚੱਲਦੇ ਆ ਤੁਹਾਨੂੰ, ਕਿਉਂਕਿ ਆਏ ਆ ਮੰਦਿਰ, ਫਿਰ ਜੇ ਆਪਾਂ ਕੋਈ ਚੀਜ਼ ਛੱਡ ਦਈਏ ਫਿਰ ਇਸ ਚੀਜ਼ ਦਾ ਮਜ਼ਾ ਸਮਝਾ ਨਹੀਂ ਆਉਂਦਾ ਹੈਗਾ, ਤੈਨੂੰ ਮੈਂ ਸਿੱਧੀ ਗੱਲ ਦੱਸਾਂ। ਸੋ ਆਹ ਦੇਖ ਲਓ, ਇੱਧਰਲੀ ਸਾਈਡ ਵੀ ਬਣਿਆ ਪਿਆ ਜੀ, ਸਾਰੀਆਂ ਮੂਰਤਾਂ ਬਣੀਆਂ ਪਈਆਂ ਆ ਇੱਧਰਲੀ ਸਾਈਡ, ਦੂਜੀ ਸਾਈਡ ਵੀ ਆ। ਮੰਦਿਰ ਦੇ ਚਾਰੋਂ ਤਰਫ ਮੂਰਤਾਂ ਹੀ ਮੂਰਤਾਂ ਬਣੀਆਂ। ਸੋ ਇਹਨਾਂ ਦਾ ਵੀ ਕੋਈ ਨਾ ਕੋਈ ਜ਼ਰੂਰ ਜ਼ਰੂਰ ਕੋਈ ਨਾ ਕੋਈ ਲਿੰਕ ਹੈਗਾ ਆ, ਤੇ ਤਾਂ ਹੀ ਇਹ ਬਣਾਈਆਂ ਗਈਆਂ ਉਹਨਾਂ ਰਾਜੇ ਦੁਆਰਾ। ਰਾਜਾ ਜੀ ਦਾ ਮੈਂ ਨਾਮ ਭੁੱਲ ਗਿਆ ਜੋ ਪੰਡਿਤ ਜੀ ਨੇ ਪਹਿਲਾਂ ਦੱਸਿਆ ਸੀਗਾ, ਉਹ ਤੁਸੀਂ ਵੀਡੀਓ ਦੇ ਵਿੱਚ ਦੁਬਾਰਾ ਸੁਣ ਸਕਦੇ ਹੋ। ਉਹਨਾਂ ਰਾਜੇ ਦੁਆਰਾ ਬਣਾਈਆਂ ਗਈਆਂ ਮੂਰਤਾਂ ਇਹ ਪ੍ਰਾਚੀਨ ਸੱਭਿਆ ਸੱਭਿਅਤਾ ਨੂੰ ਦਰਸਾਉਂਦੀਆਂ ਆ। ਤੇ ਗਿਆਰਾਂ ਸੌ ਸਾਲ ਪੁਰਾਣਾ ਇਹ ਮੰਦਿਰ ਆ, ਗਿਆਰਾਂ ਸੌ ਪੁਰਾਣਾ ਪੁਰਾਣਾ ਹੀ ਸਾਲ ਇਹ ਸ਼ਿਵਲਿੰਗ ਆ ਜੀ ਉੱਥੇ ਜੋ ਸੀਗਾ।
ਗਿਆਰਾਂ ਸੌ ਸਾਲ
ਤੇ ਆਪਾਂ ਹੁਣ ਬਾਹਰ ਚੱਲਦੇ ਹਾਂ, ਆਜੋ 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 ਲੈ ਕੇ ਚੱਲਦੇ ਹਾਂ ਜਿੱਥੇ ਮਾਨਤਾ ਆ ਵੀ ਹਰਿਦੁਆਰ ਤੋਂ ਪਾਣੀ ਆਉਂਦਾ ਆ।
ਬਾਹਰ ਚਲੀਏ।
ਆਜੋ, ਨਾਲ ਹੀ ਬਿਲਕੁਲ ਮੰਦਿਰ ਦੇ ਜਦੋਂ ਐਂਟਰੀ ਪੁਆਇੰਟ ਤੇ ਆਪਾਂ ਐਂਟਰ ਕਰਦੇ ਹਾਂ, ਨਾਲ ਹੀ ਉਹ ਸਰੋਵਰ ਆ ਜੀ, ਦਰਸ਼ਨ ਤੁਸੀਂ ਕਰ ਸਕਦੇ ਹੋ। ਪਾਣੀ ਬਿਲਕੁਲ ਸਾਫ਼, ਬਿਲਕੁਲ ਇਕੱਲੀ ਇਕੱਲੀ ਚੀਜ਼ ਵਿੱਚ ਪਈ ਉਹ ਦਿਖਦੀ ਆ। ਤੇ ਜਸ ਜੀ ਆਇਓ, ਹੁਣ ਥੱਲੇ ਜਾ ਕੇ ਦਿਖਾ ਦਿੰਨੇ ਆ। ਆਏ ਤਾਂ ਹੈ ਆਪਾਂ, ਦੂਰੋਂ ਦੂਰੋਂ ਚੱਲ ਕੇ ਲੋਕ ਆਉਂਦੇ ਆ, ਅਦਰ ਸਟੇਟਸ ਤੋਂ ਵੀ ਆਉਂਦੇ ਆ। ਹਿਮਾਚਲ ਤੋਂ ਤਾਂ ਜਿਹੜੇ ਆਉਂਦੇ ਆਉਂਦੇ ਆ, ਅਦਰ ਸਟੇਟ ਤੋਂ, ਅਸੀਂ punjab ਤੋਂ ਆਏ ਆ, punjab ਤੋਂ ਬਾਹਰੋਂ ਪੂਰੇ ਇੰਡੀਆ ਤੋਂ ਇਸ ਮੰਦਿਰ ਨੂੰ ਦੇਖਣ ਆਉਂਦੇ ਆ, ਕਿਉਂਕਿ ਗਿਆਰਾਂ ਸੌ ਸਾਲ ਪੁਰਾਣਾ ਇਹ ਮੰਦਿਰ ਆ।
ਪੂਰੇ ਇੰਡੀਆ ਚੋਂ ਆਉਂਦੇ।
ਸੋ ਇੱਧਰ ਛੋਟੀਆਂ ਛੋਟੀਆਂ ਸਾਰੇ ਪਾਸੇ, ਇੱਧਰਲੀ ਸਾਈਡ ਵੀ ਦੁਕਾਨਾਂ ਆ, ਉੱਧਰਲੀ ਸਾਈਡ ਵੀ ਦੁਕਾਨਾਂ ਆ।
ਚਲੀਏ ਜੋ।
ਇਹ ਬਿਲਕੁਲ ਸਰ ਨੀਅਰੈਸਟ ਬਾਬਾ ਬਾਲਕ ਨਾਥ ਜੀ ਦੇ ਮੰਦਿਰ ਦੇ ਕੋਲ ਪੈ ਜਾਂਦਾ ਨਾ, ਬਿਲਕੁਲ ਆਪੋਜ਼ਿਟ ਆ ਇਹ ਪਹਾੜੀਆਂ ਦੇ ਬਿਲਕੁਲ।
ਠੀਕ ਹੈ ਜੀ।
ਤੇ ਦੇਖ ਸਕਦੇ ਹੋ ਤੁਸੀਂ, ਕਰੋ ਦਰਸ਼ਨ। ਪਾਣੀ ਬਿਲਕੁਲ ਦੇਖ ਸਕਦੇ ਹੋ ਸਰੋਵਰ ਦਾ ਕਿੰਨਾ ਜ਼ਿਆਦਾ ਸਾਫ਼ ਜਲ। ਇਹ ਜਲ ਦਾ ਕੋਈ ਪਤਾ ਨਹੀਂ ਵੀ ਮਾਨਤਾ ਤਾਂ ਇਹੀ ਹੈ ਵੀ ਹਰਿਦੁਆਰ ਤੋਂ ਪਾਣੀ ਇਹ ਆ ਰਿਹਾ ਹੈ,
ਗੰਗਾ ਮਾਤਾ ਦਾ ਸਾਖਸ਼ਾਤ ਰੂਪ ਹੈ।
ਸਾਕਸ਼ਾਤ ਰੂਪ।
ਉਹ ਆਉਂਦਾ ਪਿਆ ਜੀ ਉੱਥੇ ਜਲ, ਉਹ ਦੇਖ ਸਕਦੇ ਉੱਥੇ ਉਹ ਸਾਹਮਣੇ, ਪਰ ਇਹ ਨਹੀਂ ਪਤਾ ਕਿ ਆਉਂਦਾ ਕਿੱਥੋਂ ਆ। ਲਓ ਜੀ।
ਤੇ ਭਰਦਾ ਵੀ ਨਹੀਂ ਇਹ ਪ੍ਰੋਪਰ ਪੂਰਾ ਪਾਣੀ, ਜਿੰਨਾ ਮਰਜ਼ੀ ਆਉਂਦਾ ਆ, ਰਹਿੰਦਾ ਇਹਨਾਂ ਇਹਨਾਂ ਦੇ ਥੱਲੇ ਥੱਲੇ ਹੀ ਆ।
ਹੂੰ
ਦੇਖ ਲਾ ਉਹ ਤੇਰੇ ਸਾਹਮਣੇ ਉਧਰੋਂ ਪਾਣੀ ਕਿੰਨਾ ਚੱਲ ਰਿਹਾ, ਚੱਲ ਵੀ ਰਿਹਾ ਆ, ਪਰ ਰਹਿੰਦਾ ਇੰਨਾ ਨਹੀਂ ਹੈ ਲੈਵਲ।
ਹੂੰ ਇੰਨੇ ਇੰਨੇ ਹੀ ਆ, ਭਰਦਾ ਨਹੀਂ।
ਹਾਂ,
ਇੱਥੇ ਪੰਜ ਸੌ ਪਿੰਡਾਂ ਨੂੰ ਇਹ ਪਾਣੀ ਸਪਲਾਈ ਹੁੰਦਾ।
ਪੰਜ ਸੌ ਪਿੰਡਾਂ ਨੂੰ?
ਹੂੰ, ਲਗਭਗ।
ਲਓ ਜੀ, ਪੰਜ ਸੌ ਪਿੰਡਾਂ ਨੂੰ ਇੱਥੋਂ ਪਾਣੀ ਸਪਲਾਈ ਹੁੰਦਾ ਆ ਆਪਣੇ ਪੀਣ ਦਾ ਯੋਗ ਜਿਹੜਾ ਆਪਣੇ।
ਇੱਥੇ ਨਹਾਣਾ ਧੋਣਾ ਇਸ ਪਾਣੀ 'ਚ ਮਨਾ ਹੈ। ਜਿਹੜਾ ਸਿਰਫ ਪਾਣੀ ਇਸ਼ਨਾਨ ਮਤਲਬ ਪੀਣ ਦੇ ਲਈ ਔਰ ਨਹਾਉਣ ਦੇ ਲਈ ਤੇ ਲੇਡੀਜ਼ ਦੇ ਲਈ ਅਲੱਗ ਬੋਈ, ਜੈਂਟਸ ਲਈ ਵੀ ਦਿਖਾਓ ਜੈਂਟਸ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਆਹ ਮਾੜੀ ਜਿਹੀ ਮੈਂ ਵੀ ਕਰ ਲਵਾਂ।
ਇਹੀ ਪਾਣੀ ਦੇ।
ਠੀਕ।
ਸੋ ਵਾਹ, ਹਾਂਜੀ,
ਇਹ ਜਿਹੜਾ ਪਾਣੀ ਹੈ ਉਹ ਪੰਜ ਸੌ ਪਿੰਡਾਂ ਨੂੰ ਆਸ-ਪਾਸ ਦੇ ਪੀਣ ਦੇ ਲਈ ਇੱਥੋਂ ਸਪਲਾਈ ਹੋ ਰਿਹਾ, ਇੱਥੋਂ ਸਪਲਾਈ ਹੁੰਦਾ ਪੀਣ ਦੇ ਲਈ ਇਸ ਜਗ੍ਹਾ ਤੋਂ।
ਇੱਥੋਂ ਸਪਲਾਈ ਹੁੰਦਾ ਜੀ ਪੀਣ ਦੇ ਲਈ,
ਹੂੰ,
ਔਰ ਹਜ਼ਾਰਾਂ ਸਾਲ ਤੋਂ ਦੇਖੋ ਤੇ ਗੰਗਾ ਮਾਤਾ ਆਪਣੇ ਸਾਕਸ਼ਾਤ ਰੂਪ ਤੋਂ ਪ੍ਰਗਟ ਹੈ।
ਸਾਕਸ਼ਾਤ ਰੂਪ ਚ ਪ੍ਰਗਟ ਆ।
ਹਰਿਦੁਆਰ ਦੇ ਇਸ਼ਨਾਨ ਦੇ ਬਰਾਬਰ ਹੀ ਇਸ ਪਾਣੀ ਦੇ ਨਾਲ ਇਸ਼ਨਾਨ ਦਾ।
ਹਾਂਜੀ, ਬਹੁਤ ਸਥਾਨ ਸਰ ਇਦਾਂ ਜਿਹੜਾ ਹਰਿਦੁਆਰ ਜਾਣ ਦੀ ਲੋੜ ਨਹੀਂ, ਉੱਥੇ ਤੁਸੀਂ ਮੱਥਾ ਟੇਕ ਲਓ, ਸਮਝ ਲਓ ਹਰਿਦੁਆਰ ਟੇਕ ਲਿਆ।
ਠੀਕ ਹੈ।
ਔਰ ਬਿਲਕੁਲ ਜੈਂਟਸ ਦੇ ਲਈ
ਹਾਂਜੀ ਹਾਂਜੀ।
ਹਾਂਜੀ,
ਇੱਧਰ ਨਹਾਉਣ ਦੇ ਲਈ,
ਜੁਰਮਾਨਾ ਵੀ ਇੱਥੇ ਲਿਖਿਆ ਜੀ, ਇੱਥੇ ਨਹਾਉਣਾ ਸਖਤ ਮਨਾ ਹੈ।
ਨਹਾਉਣ ਦੇ ਲਈ ਅਲੱਗ ਅੰਦਰ ਬੋਡੀ ਬਣੀ ਹੈ
ਹਾਂਜੀ, उल्लंघन करता के को पाँच सौ रुपये का जुर्माना होगा जी। ਠੀਕ ਹੈ ਜੀ। ਐਸ ਡੀ।
ਨਹਾਣੇ ਕੇ ਲਈ। ਜੈਂਟਸ ਦੇ ਲੇਡੀਜ਼ ਉਧਰ ਉਧਰ ਜੈਂਟਸ ਕੇ ਨਹਾਣੇ ਕੇ ਲਈ ਇਧਰ ਇਧਰ
ਠੀਕ ਹੈ ਜੀ,
ਲੇਡੀਜ਼ ਤੇ ਜੈਂਟਸ ਲਈ ਅਲੱਗ-ਅਲੱਗ ਇੱਧਰ ਬਣੇ ਪਏ ਆ ਵਾਸ਼ਰੂਮ ਵਗੈਰਾ ਤੋਂ।
ਬਣਾਏ ਪਏ ਆ।
ਉੱਧਰ ਤੁਸੀਂ
ਇਹ ਵੀ ਉਹੀ ਬੋਡੀ ਹੈ, ਅੰਦਰ ਆਓ।
ਠੀਕ ਹੈ ਜੀ।
ਦਿਖਾ ਦੇ ਦਿਖਾ ਦੇ
ਉਹੀ ਪਾਣੀ ਇੱਧਰ ਆਉਂਦਾ ਪਿਆ ਜੀ।
ये वही पानी है जेंट्स के लिए। अमन, यहाँ जेंट्स के लिए स्नान कर सकते हैं, ऐसे ही सेम लेडीज के लिए।
ਠੀਕ ਹੈ ਜੀ, ਠੀਕ ਹੈ ਜੀ। ਉਧਰਲੇ ਪਾਸੇ ਲੇਡੀਜ਼ ਲਈ ਬਣਿਆ ਆ ਤੇ ਇਹ ਜੈਂਟਸ ਦੇ ਲਈ ਹੈ। ਠੀਕ ਹੈ ਜੀ।
लो
ਅਮਨ, ਅਮਨ ਤਾਂ ਉੱਧਰ ਚਲ ਗਿਆ। ਹਾਂਜੀ,
देखो, आ देखो
ਪੁਸ਼ਨਾਨ ਗ੍ਰਹਿ
ਆ ਇੱਥੇ ਹਦਾਇਤਾਂ ਲਿਖੀਆਂ ਪਈਆਂ ਆ, ਨੋਟਿਸ, ਇਹ ਤੁਸੀਂ ਦੇਖ ਸਕਦੇ ਹੋ। ਜੇ ਕਿਸੇ ਨੇ ਵੀ ਆਉਣਾ, ਪਹਿਲਾਂ ਇਹਨਾਂ ਗੱਲਾਂ ਦਾ ਧਿਆਨ ਰੱਖੋ। ਓਕੇ,
ਜਲ ਲਿਜਾਣ ਦੇ ਲਈ ਕਹਿੰਦੀਆਂ ਵੀ ਹੈਗੀਆਂ ਇੱਥੇ। ਹਾਂ
ਜੇ ਤੁਸੀਂ ਪਾਣੀ ਲੈ ਕੇ ਜਾਣਾ ਆ ਤਾਂ ਜਲ ਲੈ ਕੇ ਜਾਣਾ ਆ, ਸੋਰੀ ਪਾਣੀ ਕਹਿ ਹੋ ਗਿਆ, ਤੇ ਜਲ ਲੈ ਕੇ ਜਾਣਾ, ਇੱਥੇ ਕੈਨੀਆਂ
ਚੀਜ਼ ਬਣਾਈ ਔਰ ਇਹੀ ਪਾਣੀ ਇਸ਼ਨਾਨ ਦੇ ਲਈ ਆ ਰਿਹਾ।
ਹਾਂਜੀ, ਉਹੀ।
ਸਪੈਸ਼ਲ ਬਣੀਆਂ ਪਈਆਂ ਤੇ ਸਪੈ- ਕੈਨੀ ਲੈ ਕੇ ਤੁਸੀਂ ਜਲ ਭਰਾ ਸਕਦੇ ਆ ਤੇ ਘਰੇ ਵੀ ਲੈ ਕੇ ਜਾ ਸਕਦੇ ਆ।
ਅੱਗੇ ਫਿਰ ਇਹੀ ਇਸ਼ਨਾਨ ਦਾ ਦੇਖੋ ਬਾਹਰ ਨਿਕਲ ਰਿਹਾ।
ਸੋ ਇਹ ਸੀਗਾ ਜੀ ਬਛਰੇਟੂ ਧਾਮ, ਜਿਹੜਾ ਤੁਹਾਨੂੰ ਅਸੀਂ ਦਰਸ਼ਨ ਅੱਜ ਕਰਵਾਏ ਆ।
ਲਓ ਜੀ।
ਤੇ ਇੱਕ ਗੱਲ ਹੋਰ ਪਤਾ ਲੱਗੀ ਆ, ਭਾਜੀ ਨੂੰ ਇੱਥੇ ਤਾਂ ਅੱਜ ਲੈ ਕੇ ਆਏ ਆ ਵੀ ਭਾਜੀ ਉਹਨਾਂ ਦਾ ਬਹੁਤ ਹੀ ਮਨ ਸੀਗਾ, ਤਾਂ ਕਰਕੇ ਆਏ ਆ। ਚੱਲੇ ਤਾਂ ਅਸੀਂ ਕਿਤੇ ਹੋਰ ਸੀਗੇ।
ਇਹਨਾਂ ਨੇ ਇਹਨਾਂ ਦੀ ਬਹੁਤ ਮਾਨਤਾ ਸੁਣੀ ਸੀ, ਸਾਨੂੰ ਲਿਆਉਣ ਵਾਲੇ ਬਣੇ।
ਹੂੰ,
ਹਾਂ, ਇੱਕ ਮਾਨਤਾ ਸੁਣੀ ਸੀ, ਸਾਨੂੰ ਲਿਆਉਣ ਦਾ ਇੱਕ ਜ਼ਰੀਆ ਬਣਿਆ। ਸੋ
ਇੱਕ ਚੀਜ਼ ਹੋਰ ਦੇਖੀ ਆ, ਅਸੀਂ ਨੋਟ ਕੀਤੀ ਆ, ਉਹ ਸਾਹਮਣੇ ਇੱਥੇ ਢੋਲ ਵਜਾਣਾ ਸਖਤ ਮਨਾ
ਅੰਤ ਥੈਲੀ ਮੇ ਦੂਧ, ਕੀ ਲਿਖਿਆ? ਥੈਲੀ ਮੇ ਦੂਧ ਨਾ ਲਾਏ,
ਹੈ।
ਥੈਲੀ ਵਾਲਾ ਦੂਧ ਨਾ ਲਾਏ, ਧੂਪ ਧੂਣੇ ਪਰ ਹੀ ਜਲਾਏ।
ਅੱਛਾ, ਥੈਲੀ ਦੁੱਧ ਚੜਾਉਣਾ, ਥੈਲੀ ਵਾਲਾ ਦੁੱਧ ਚੜਾਉਣਾ ਮਨਾ ਹੈ, ਤੇ ਥੈਲੀ ਵਾਲਾ ਦੁੱਧ ਨਹੀਂ ਚੜਦਾ।
ਥੈਲੀ ਵਾਲਾ ਦੁੱਧ ਨਹੀਂ ਚੜਦਾ, ਇਹ ਘਰ ਦਾ ਦੁੱਧ ਜਿਹੜਾ ਤੁਸੀਂ ਚੜਾ ਸਕਦੇ ਆ। ਠੀਕ ਹੈ ਜੀ।
ਇਹ ਸੀਗਾ ਮੰਦਿਰ ਦੇ ਦਰਸ਼ਨ ਕਰਾਏ ਤੁਹਾਨੂੰ,
ਮੰਦਿਰ ਕਰਵਾਏ ਤੁਹਾਨੂੰ ਕਿ ਬਹੁਤ ਹੀ ਭਾਰਤ ਦੇ ਸਭ ਤੋਂ ਪੁਰਾਣੇ ਇਤਿਹਾਸਿਕ ਮੰਦਿਰਾਂ ਵਿੱਚੋਂ ਇੱਕ ਮੰਦਿਰ ਇਹ ਸੀਗਾ, ਜਿਹੜਾ ਗਿਆਰਾਂ ਸੌ ਸਾਲ ਪੁਰਾਣਾ ਮੰਦਿਰ ਸੀ।
ਜਿਹੜੇ ਬਾਬਾ ਬਾਲਕ ਨਾਥ ਜੀ ਮੱਥਾ ਟੇਕਣ ਆਉਂਦੇ ਆ।
ਸੋ ਪੰਡਿਤ ਜੀ ਨੇ ਲਾਸਟ ਤੇ ਸਾਨੂੰ ਇੱਕ ਗੱਲ ਕਹੀ ਉਸ ਆਫ the camera ਵੀ ਥੋੜਾ ਜਿਹਾ ਬੰਦ ਹੋ ਗਿਆ ਸਭ ਤੋਂ ਪਹਿਲਾਂ ਵੀ ਬਾਬਾ ਬਲਕ ਨਾਥ ਜੀ ਨੇ ਵੀ ਇੱਥੇ ਚਰਨ ਆਪਣੇ ਪਾਏ ਸੀ ਆਏ ਕੇ।
ਹਾਂਜੀ ਹਾਂਜੀ, ਬਾਬਾ ਬਾਲਕ ਨਾਥ ਜੀ ਵੀ ਇੱਥੇ ਆਏ ਆ।
ਬਿਲਕੁਲ। ਤੇ ਹੁਣ ਆਪਾਂ ਸ਼ੂਜ਼ ਵਗੈਰਾ ਪਾ ਲਈਏ ਤੇ ਹੁਣ ਜਹਾਜ਼ ਸਾਡੀ ਫਲਾਈਟ ਉੱਡਣੀ ਹੈ ਕਿਸੇ ਹੋਰ ਪਾਸੇ। ਜਹਾਜ਼ ਸਾਡੇ ਇਦਾਂ ਹੀ ਉੱਡਦੇ ਰਹਿਣਗੇ, vlog ਸਾਡੇ ਆਉਂਦੇ ਰਹਿਣਗੇ। vlog ਨੂੰ ਪਿਆਰ ਜ਼ਰੂਰ ਦਿਓ, ਹਜੇ ਬੰਦ ਨਹੀਂ ਕਰਨਾ vlog. ਤੇ ਗਲੀਆਂ ਵੀ ਦਿਖਾਣੀਆਂ ਤੁਹਾਨੂੰ, ਕਈ ਕੁਝ ਦਿਖਾਣਾ। ਸੋ ਬੂਟ ਪਾ ਲਈਏ, ਜਦ ਤੱਕ ਲਈ ਬ੍ਰੇਕ
ਸ਼ੂਜ਼ ਪਾ ਕੇ ਦਿਖਾਉਂਦੇ ਤੁਹਾਨੂੰ ਇੱਥੇ ਜਿਹੜਾ ਪਿੰਡ ਆ ਉਹ ਵੀ ਦਿਖਾਉਂਦੇ ਆ।
ਹੋ ਗਏ ਆਪਾਂ ਰੈਡੀ ਤੇ ਆ ਜਾਓ। ਜੈ ਹੋ ਬਾਬਾ ਜੀ ਦੀ। ਸੋ ਇਹਨਾਂ ਨੇ ਸਾਨੂੰ ਆਮੰਤਰਿਤ ਕੀਤਾ, ਹੁਕਮ ਲਾਇਆ ਸਾਡਾ ਤੇ ਅਸੀਂ ਪਹੁੰਚੇ, ਮੱਥਾ ਟੇਕਿਆ। ਜੱਸ ਨੂੰ ਵੀ ਅੱਜ ਮੱਥਾ ਟਿਕਾਇਆ ਕਿਉਂਕਿ ਇਹ ਵੀ ਬਹੁਤ ਗਲਤ ਰਾਹ ਤੇ ਤੁਰਨ ਲੱਗ ਪਿਆ ਸੀਗਾ, ਤਾਂ ਕਰਕੇ।
देखिए, राम नाम उस जन में आवे जिसमें राम ही आप बसावे। जिसको महादेव ने दर्शन देने होते हैं वो खुद उसे अपने दर पर बुलाता है।
ਮਿਲਾ लेता है।
तो ये बड़े हमारे सौभाग्य कि आज महादेव ने खुद हमें अपने यहाँ मंदिर में बुलाया और हमें दर्शन दिए। बोलो हर हर महादेव।
ਮਹਾਦੇਵ। ਕਮੈਂਟ ਕਰਕੇ ਸਾਰੇ ਜਣੇ ਇਹ ਲਿਖ ਦਿਓ ਹਰ ਹਰ ਮਹਾਦੇਵ।
ਮਹਾਦੇਵ। ਤੇ
ਜਿਹਦੇ ਸਭ ਤੋਂ ਜ਼ਿਆਦਾ ਕਮੈਂਟ ਹੋਏ ਉਹਨੂੰ ਸਪੈਸ਼ਲ ਅਸੀਂ ਗਿਫਟ ਦੇਵਾਂਗੇ,
ਗਿਫਟ ਵੀ ਦਵਾਂਗੇ ਤੇ ਉਹਦੀ ਯਾਤਰਾ ਵੀ ਕਰਵਾਵਾਂਗੇ।
ਯਾਤਰਾ ਵੀ ਕਰਵਾਵਾਂਗੇ ਸਾਡੇ ਨਾਲ।
ਕੋਈ ਗੱਲ ਨਹੀਂ, ਤੁਹਾਡੇ ਲਈ ਬੱਸ ਕਰਵਾ ਦੇਵਾਂਗੇ, ਤੁਸੀਂ ਬਸ ਕਮੈਂਟ ਕਰੋ, ਟੈਂਪੂ ਟਰੈਵਲ ਭਰਾ ਦਾਂਗੇ ਤੁਹਾਡੇ ਲਈ। ਹੋਰ ਕੀ ਕਿਹੜੀ ਗੱਲ ਆ। ਮੈਂ ਥੋੜ੍ਹਾ ਪੈਂਟ ਮੇਰੀ ਥੋੜੀ ਲੰਬੀ ਸੀਗੀ ਤੇ ਚੱਕ ਲਈ ਸੀਗੀ ਜੱਸ ਜੀ, ਹੁਣ ਦੇਖੋ ਮਾੜਾ ਲੱਗਦਾ ਕਿ ਨਹੀਂ ਮੈਂ ਸਲਮਾਨ ਖਾਨ।
ਚਲੋ ਚਲੋ,
ਆ ਜਾਓ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ ਬਹੁਤ ਹੀ ਯੂਨੀਕ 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 ਜਗ੍ਹਾ ਦੇ ਉੱਪਰ।
ਇਹ ਤੋਂ ਬਾਅਦ
ਸੋ ਥੋੜੀ ਆਵਾਜ਼ ਕੱਟ ਨਾ ਹੋ ਜਾਵੇ, ਮੈਂ ਤਾਂ ਕਰਕੇ ਥੋੜਾ ਯੂ ਟਰਨ ਮਾਰਿਆ ਸੀਗਾ। ਏਰੀਆ ਦੇਖ ਲਓ ਕਿੱਦਾਂ ਦਾ ਆ, ਬਹੁਤ ਵਧੀਆ ਜਿਹਾ ਚੀਜ਼ ਹੈ ਇਹ।
ਸਾਹਮਣੇ ਉਹ ਜਿਹੜਾ ਪਾਣੀ ਆ ਉਹ ਹੈਗਾ ਭਾਖੜੇ ਡੈਮ ਦਾ ਪਾਣੀ, ਉਹ ਤੁਹਾਨੂੰ ਦਿਖਾ ਦਿੰਦੇ ਆ। ਸਾਰਾ ਭਾਖੜੇ ਡੈਮ ਦਾ ਪਾਣੀ ਆ।
ਗੋਬਿੰਦ ਸਾਗਰ ਝੀਲ।
ਹਾਂਜੀ, ਗੋਬਿੰਦ ਸਾਗਰ ਝੀਲ ਜਿਹਨੂੰ ਕਹਿੰਦੇ ਆ।
ਹੂੰ
ਥੋੜੀ ਨੌਲੇਜ ਰੱਖਣੀ ਪੈਂਦੀ ਆ
ਥੋੜੀ ਥੋੜੀ, ਕਿਉਂਕਿ
ਕਿਉਂਕਿ ਤੁਹਾਨੂੰ ਸਾਨੂੰ ਕਈ ਵਾਰੀ ਕਮੈਂਟ ਆ ਜਾਂਦੇ ਤੁਹਾਨੂੰ ਕੀ ਪਤਾ। ਸਾਨੂੰ ਭਰਾਵਾ ਪਤਾ ਥੋੜਾ ਬਹੁਤਾ ਪਤਾ ਪਤਾ ਪਰ ਜ਼ਰੂਰ ਆ।
ਪਰ ਇੱਕ ਗੱਲ ਮੈਂ ਜ਼ਰੂਰ ਦੱਸਣੀ ਚਾਹੁੰਦਾ ਆ, ਸਾਡੀ ਵੀਡੀਓ ਦੇਖ ਕੇ ਆਹ ਨਾ ਲੱਗੇ ਕਿਸੇ ਨੂੰ, ਸਾਡੇ ਹੇਟਰਾਂ ਨੂੰ ਆਹ ਨਾ ਲੱਗੇ, ਮੈਂ ਸੈਂਟੈਂਸ ਨਹੀਂ ਬੋਲਣਾ, ਬਸ ਦਿਖਾ ਦਿੱਤਾ। ਤੇ ਆ ਜਾਓ।
ਬਸ ਹੁਣ ਚੱਲਦੇ ਆ। ਤੇ
ਆ ਪਾਣੀ ਦੇ ਵੀ ਦੇਖ ਲਾ, ਸਾਰਾ ਬੁੜੀ ਦਾ ਹੀ ਆ ਰਿਹਾ ਉੱਥੋਂ।
ਹਾਂਜੀ, ਉਹ ਬੋੜੀ ਦਾ ਹੀ ਪਾਣੀ ਆਉਂਦਾ ਪਿਆ ਜੀ, ਆ ਜਿੰਨਾ ਵੀ ਪਾਣੀ ਆਉਂਦਾ ਪਿਆ ਨਾ,
ਹੂੰ ਸਟਾਰਟਿੰਗ ਦੇ ਵਿੱਚ ਆਪਾਂ ਦਿਖਾਈ ਸੀਗੀ ਨਾ। ਇੱਧਰ ਵੀ ਛੋਟਾ ਮੰਦਿਰ ਆ, ਦੇਖੋ ਸ਼ਿਵਲਿੰਗ ਰੱਖਿਆ ਛੋਟਾ।
ਇਹ ਬੋੜੀ ਤੋਂ ਕਿੰਨੇ ਪਿੰਡਾਂ ਨੂੰ, ਪੰਜ ਸੌ ਪਿੰਡਾਂ ਨੂੰ ਪਾਣੀ ਆਉਂਦਾ ਆ।
ਪੰਜ ਸੌ ਪਿੰਡਾਂ ਨੂੰ ਕਹਿੰਦੇ ਆ। ਹਾਂ,
ਪੰਜ ਸੌ ਪਿੰਡ ਇਸ ਪਾਣੀ ਨਾਲ ਸਰਵਾਈਵ ਕਰਦੇ ਆ। ਲਓ ਜੀ, ਹੁਣ ਇਸ ਤੋਂ ਬਾਅਦ ਸਾਨੂੰ ਪਾਣੀ ਪਤਾ ਨਹੀਂ ਕਿੱਧਰ ਜਾਂਦਾ। ਚਲੀਏ ਹੁਣ।
ਲਓ ਜੀ, ਇਹ ਸੀਗਾ ਮੰਦਿਰ, ਦਿਖਾਤਾ ਤੁਹਾਨੂੰ। ਮੰਦਿਰ ਦਿਖਾਉਣ ਦੇ ਪਿੱਛੇ ਇਹੀ ਰੀਜ਼ਨ ਸੀਗਾ ਕਿ ਅਸੀਂ ਉੱਦਾਂ ਪੁਰਾਣੀਆਂ ਪੁਰਾਣੀਆਂ ਜਗ੍ਹਾ ਤੇ ਜਾਈਏ, ਤੁਹਾਨੂੰ ਵੀ ਦਿਖਾਈਏ, ਇਤਿਹਾਸ ਬਾਰੇ ਜਾਣੂ ਕਰਾਈਏ।
ਕੋਈ ਮੰਦਿਰ ਪੁਰਾਣੇ ਇਤਿਹਾਸਿਕ, ਕੋਈ ਟਰੈਵਲ ਕਰਨ ਵਾਲੀਆਂ, ਕੋਈ ਹਾਂ ਇਦਾਂ ਦੀਆਂ ਐਕਟੀਵਿਟੀ ਹੋਣ ਜਿਹੜੀਆਂ ਪਤਾ ਨਹੀਂ ਤੁਹਾਨੂੰ ਹੈਗੀਆਂ, ਜਾਂ ਉਹ ਅਸੀਂ ਜਿੱਥੇ ਜਿੱਥੇ ਘੁੰਮਦੇ ਆ ਉਹ ਵੀ ਤੁਹਾਨੂੰ ਦੱਸੀਏ, ਕਿਉਂਕਿ ਐਡੇ ਐਡੇ ਮਹਿੰਗੇ ਫੋਨ ਰੱਖਣ ਦਾ ਕੋਈ ਫਾਇਦਾ ਨਹੀਂ ਹੈਗਾ।
ਟਰੈਵਲ ਕਰਨੀ। ਹੂੰ ਹੂੰ ਅਸੀਂ ਹੁਣ ਹੁਣ ਅਸੀਂ ਵੀ ਘਰੇ ਬੈਠੇ ਰਹਿੰਦੇ ਸੀ, ਸਾਨੂੰ ਕੁਝ ਨਹੀਂ ਪਤਾ ਸੀ ਕਿ ਦੁਨੀਆਦਾਰੀ ਦੇ ਬਾਰੇ ਪਤਾ ਕਿ ਇੱਥੇ ਆ ਵੀ ਚੀਜ਼ ਹੁੰਦੀ ਆ ਤੇ ਇੱਥੇ ਆ ਵੀ ਚੀਜ਼ ਹੁੰਦੀ ਆ।
ਅਸੀਂ
ਹੁਣ ਅਸੀਂ
ਹੌਲੀ ਹੌਲੀ ਸੋ ਆਹ ਵੀ ਚੀਜ਼ਾਂ ਬਹੁਤ ਹੁੰਦੀਆਂ ਇਸ ਜਗ੍ਹਾ ਤੇ, ਆਹ ਦੇਖ ਸਕਦੇ ਹੋ।
ਹਾਂਜੀ ਹਾਂਜੀ ਥੋੜ੍ਹਾ ਜਿਹਾ ਧਿਆਨ ਨਾਲ।
ਲੱਗਦਾ ਗਿਰਗਟ ਵਾਲਾ ਰਿਹਾ, ਬਟ
ਠੀਕ ਹੈ,
ਕਰੇਲਾ ਜਿਹਾ ਲੱਗਦਾ। ਕਰੇਲਾ ਕੀ ਕਹਿੰਦੇ ਹੁੰਦੇ ਉਹਨੂੰ punjabi ਚ?
ਕੋੜ ਕਰ ਲਾ।
ਕੋੜ ਕਿਰਲਾ। ਸੋ ਉਹ ਚੀਜ਼ ਆ ਇਹ। ਤੇ ਅੱਜ ਉਹ ਛੋਟ Vlog ਤੁਹਾਨੂੰ ਇੱਕ ਛੋਟਾ ਜਿਹਾ ਘਰ ਦਿਖਾਣਾ, ਫੇਰ ਕਰਾਂਗੇ ਸਮਾਪਤ।
ਇਹ ਸੀਗਾ ਜੀ ਅੱਜ ਦਾ vlog.
ਸਾਹਮਣੇ ਦੇਖ ਸਕਦੇ ਹੋ ਉਹ ਕਿੱਦਾਂ ਦਾ ਜੱਸ ਬਣਿਆ ਨਾ।
ਹਾਂਜੀ ਹਾਂਜੀ, ਸੋਹਣਾ ਸੋਹਣਾ ਘਰ ਬਣਾਇਆ ਹੈ। ਇਹ ਇਹ ਉਹਨਾਂ ਲਈ ਬਣਾਇਆ, ਆਪਣੇ ਆਪਣੇ ਜਿਹੜੇ ਛੇਲੇ ਛੂਲੇ ਰੱਖੇ ਉਹਨਾਂ ਨੇ, ਉਹਨਾਂ ਲਈ ਸਪੈਸ਼ਲ।
ਹਿਮਾਚਲ ਜ਼ਿਆਦਾਤਰ ਘਰ
ਦੇਖੋ
ਉਹ ਪ- ਪੁਰਾਣੇ ਕੱਚੇ ਘਰਾਂ ਦਾ ਜਿਹੜਾ ਨਵੀਂ ਇੱਟਾਂ ਨਾਲ ਬਣਿਆ, ਡਿਜ਼ਾਈਨ ਸੇਮ ਆ, ਥੋੜਾ ਜ਼ੂਮ
ਨਵੇਂ ਡਿਜ਼ਾਈਨ ਸੇਮ ਆ।
ਡਿਜ਼ਾਈਨ ਸੇਮ ਆ, ਦੇਖ ਲਾ।
ਹਾਂ,
ਇੱਧਰ ਡਿਜ਼ਾਈਨ ਆ ਪੱਕੀਆਂ ਇੱਟਾਂ ਦਾ ਬਣਾਤਾ, ਉਹ ਕੱਚੀਆਂ ਦਾ, ਪਰ ਹੈਗਾ ਸੇਮ ਸੇਮ ਡਿੱਟੋ ਆ।
ਉਹ ਪੁਰਾਣਾ ਇਹ ਰੱਖਿਆ, ਉਹ ਸਿਰਫ ਉਹਨਾਂ ਦੇ ਛੇਲੇ ਛੂਲੇ ਰੱਖੇ ਜਿਹੜੇ ਜਾਂ ਕੋਈ ਪਸ਼ੂ ਰੱਖਿਆ ਉਹਨਾਂ ਨੇ, ਉਹਨਾਂ ਲਈ ਬਣਾਇਆ ਸਪੈਸ਼ਲ, ਉਹਨਾਂ ਨੂੰ ਠੰਡ ਠੁੰਡ ਨਾ ਲੱਗੇ, ਕਿਉਂਕਿ ਠੰਡ ਦਾ ਮੌਸਮ ਬਣਿਆ ਰਹਿੰਦਾ ਇੱਥੇ।
ਹੂੰ ਹੂੰ ਆ ਗਿਆ ਆ। ਹੂੰ, ਇੱਥੇ ਤਾਂ ਰਹਿੰਦਾ ਹੀ ਆ।
ਹੂੰ ਹਾਂ,
ਸੋ ਇਹ ਬਲੌਗ ਨੂੰ ਇੱਥੇ ਹੀ ਕਰਦੇ ਆ ਅਸੀਂ ਸਮਾਪਤ। I hope ਤੁਹਾਨੂੰ ਬਲੌਗ ਵਧੀਆ ਲੱਗਿਆ ਹੋਵੇਗਾ ਤੇ ਆਨੰਦ ਮਾਣਿਆ ਹੋਣਾ ਤੁਸੀਂ ਬਲੌਗ ਦਾ ਤੇ ਮੰਦਿਰ ਦੇ ਦਰਸ਼ਨ ਕੀਤੇ ਹੋਣੇ ਆ ਬਛੇਟੂ ਧਾਮ ਮੰਦਿਰ ਦੇ। ਤੇ ਅੱਜ ਦਾ ਬਲੌਗ ਇੱਥੇ ਹੀ ਕਰ ਦਈਏ ਸਮਾਪਤ। ਆ ਪਹਿਲਾਂ ਦੇਖ ਲਓ, ਮੈਂ ਮੈਂ ਕਰਦੀਆਂ, ਸੋ ਮੈਂ ਮੈਂ ਨਹੀਂ ਕਰਨੀ ਚਾਹੀਦੀ, ਸਭ ਕਹਿੰਦੇ ਤੇਰਾ ਹੀ ਤੇਰਾ ਕਰਨੀ ਚਾਹੀਦੀ ਆ। ਤੇ ਚੱਲਦੇ ਆ ਹੁਣ ਆਪਣੀ ਨੈਕਸਟ ਡੈਸਟੀਨੇਸ਼ਨ ਵੱਲ ਆਪਾਂ ਤੇ ਮਿਲਾਂਗੇ।
ਮਿਲਦੇ ਆ ਤੁਹਾਨੂੰ ਅਗਲੇ vlog 'ਚ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ, ਜੈ ਮਹਾਦੇਵ ਜੀ।
ਧੰਨਵਾਦ।